ਬਹੁਤ ਲੰਮਾ ਸਮਾਂ ਹੋ ਗਿਆ, ਤੁਹਾਨੂੰ ਵੀ ਪਤਾ ਨਾ ਸਰਕਾਰ ਸੁਣਦੀ ਹੈ, ਨਾ ਕੋਈ ਰਾਜਨੀਤਿਕ ਪਾਰਟੀ ਸੁਣਦੀ ਹੈ ਤੇ ਨਾ ਹੀ ਕੋਈ ਜਥੇਬੰਦੀ ਸੁਣਦੀ ਹੈ।
ਜਦੋਂ ਅਨੰਦਪੁਰ ਸਾਹਿਬ ਗੁਰੂ ਸਾਹਿਬ ਨੇ ਸੀਸ ਮੰਗੇ ਸੀ ਤਾਂ ਉਦੋਂ 80,000 ਦੇ ਇਕੱਠ ਦੇ ਵਿੱਚੋਂ 5 ਹੀ ਨਿਕਲੇ ਸੀ।
ਜੀ।
ਤਾਂ ਅਸੀਂ ਹੁਣ ਸਿਰ ਦੇਣ ਨੂੰ ਨਿਕਲ ਚੁੱਕੇ ਹਾਂ। ਜੇ ਮੈਂ ਇਕੱਲਾ ਹੀ ਹਾਂ, ਮੈਂ ਇਕੱਲਾ ਹੀ ਬਥੇਰਾ, ਮੈਂ ਸਿਰ ਦੇ ਦੂੰਗਾ, ਮੈਂ ਸਿਰ ਦੇ ਕੇ ਹੀ ਬੈਠਿਆ ਗੁਰੂ ਨੂੰ। ਧਾਮੀ ਸਾਹਿਬ ਨੇ, ਪ੍ਰਧਾਨ ਸਾਹਿਬ ਨੇ ਬਿਆਨ ਤਾਂ ਦਿੱਤਾ ਵੀ ਹਾਂ ਸਖਤ ਕਾਨੂੰਨ ਬਣਨਾ ਚਾਹੀਦਾ, ਬੇਅਦਬੀਆਂ ਨੂੰ ਰੋਕਣ ਵਾਸਤੇ ਫਾਂਸੀ ਦੀ ਸਜ਼ਾ ਹੋਣੀ ਚਾਹੀਦੀ ਹੈ, ਲੇਕਿਨ ਸਾਥ ਵੱਲੋਂ ਬਿਲਕੁਲ ਨਹੀਂ ਬੋਲੇ। ਹੁਣ ਗੜਗੱਜ ਸਾਹਿਬ ਆਏ ਸੀ, ਜਥੇਦਾਰ ਸਾਹਿਬ ਆ ਕੇ ਚਲੇ ਗਏ।
ਜੀ,
ਇੱਕ ਵਾਰ ਆਏ ਸੀ, ਹਾਂ ਸਾਡੀ ਹਮਾਇਤ ਹੈ ਜੀ ਮੋਰਚੇ ਨੂੰ, ਮੁੜ ਕੇ ਆਏ ਨਹੀਂ। ਜਿੱਦੇ ਮੇਰੀ ਮੌਤ ਹੋ ਗਈ ਇਹ ਸਾਰੇ ਡਬਲੀਆਂ ਵਜਾਉਂਦੇ ਆਉਣਗੇ, ਇਹ ਸਾਡਾ ਕੌਮ ਦਾ ਮਹਾਨ ਸ਼ਹੀਦ ਹੈ।
ਤੁਹਾਨੂੰ ਉਹਨਾਂ ਤੋਂ ਕਿਸ ਤਰ੍ਹਾਂ ਦੀ ਹਮਾਇਤ ਦੀ ਲੋੜ ਸੋ?
ਖਾਲਸਾ ਜੀ, ਕੌਮ ਨੂੰ ਹੁਕਮ ਜਾਰੀ ਕਰਨਾ ਅਕਾਲ ਤਖਤ ਸਾਹਿਬ ਤੋਂ, ਸਾਰਾ ਪੰਜਾਬ ਬੰਦ ਹੋਵੇ, ਇੱਕ ਦਿਨ ਚ ਕਾਨੂੰਨ ਬਣ ਜਾਏਗਾ।
ਤੁਹਾਡਾ ਸਾਥ ਕਿਉਂ ਨਹੀਂ ਦੇ ਰਹੇ ਜੀ? ਤੁਸੀਂ ਕਾਫੀ ਲੰਮੇ ਸਮੇਂ, ਤੁਹਾਨੂੰ ਇੱਕ ਗਿਲਾ ਵੀ ਹੈਗਾ।
ਮੈਂ ਤਾਂ ਇਹ ਸੋਚ ਰਿਹਾ ਵੀ ਇਹ ਚਾਹੁੰਦੇ ਹੀ ਨਹੀਂ ਹੈਗੇ ਕਾਨੂੰਨ ਬਣੇ। ਮੇਰਾ ਸਾਥ ਦੇਣਾ ਨਾ ਦੇਣਾ ਕੋਈ ਬਹੁਤੀ ਵੱਡੀ ਗੱਲ ਨਹੀਂ। ਗੁਰਜੀਤ ਸਿੰਘ ਕਿਹੜਾ ਕੋਈ ਆਪਦੀ ਪਰਸਨਲ ਮੰਗ ਲੈ ਕੇ ਬੈਠਿਆ, ਸੋਚੋ ਤਾਂ ਨਾ ਤੁਸੀਂ। ਮੈਂ ਹੱਥ ਜੋੜ ਕੇ ਬੇਨਤੀ ਕਰਦਾ, ਜੇ ਅੱਜ ਤੁਸੀਂ ਕੁਝ ਨਹੀਂ ਕਰ ਰਹੇ, ਕੱਲ ਨੂੰ ਉਰੇ ਦੇ ਤੇ ਰਾਜਨੀਤੀ ਕਰਨਾ ਆ ਜਿਓ। ਮੇਰੀ ਮੌਤ ਦੇ ਜ਼ਿੰਮੇਵਾਰ ਸਰਕਾਰ ਤਾਂ ਹੈਗੀ, ਉਹ ਹੈਗੀ ਹੈ ਪੰਜਾਬ ਸਰਕਾਰ ਭਗਵੰਤ ਮਾਨ ਦੀ, ਸੈਂਟਰ ਸਰਕਾਰ ਮੋਦੀ ਦੀ, ਪਰ ਉਹਦੇ ਨਾਲ ਨਾਲ ਐਸਜੀਪੀਸੀ ਜਥੇਦਾਰ ਪੰਜ ਦੇ ਪੰਜ, ਪੰਜੇ ਤਖਤਾਂ ਦੇ ਜਥੇਦਾਰ ਜ਼ਿੰਮੇਵਾਰ ਨੇ। ਜਦੋਂ ਕਿਤੇ ਸਿੱਖ ਦੀ ਪੱਗ ਲਾਹੀ ਜਾਂਦੀ ਆ, ਪਿਛਲੇ ਦਿਨਾਂ ਦੇ ਵਿੱਚ ਇੱਕ ਮੁੰਡਾ ਗੱਡੀ ਚੋਂ ਕੱਢ ਕੇ ਸ਼ਿਵ ਸੈਨਾ ਵਾਲਿਆਂ ਨੇ ਕੁੱਟਿਆ, ਉੱਥੇ ਸਾਰੇ ਪੱਤਰਕਾਰ ਪਹੁੰਚ ਗਏ। ਉਹ ਤੁਸੀਂ ਬੰਦੇ ਨੂੰ ਵੱਡਾ ਕਰਤਾ ਗੁਰੂ ਤੋਂ।
ਜਿਹੜੀ ਵਿਰੋਧੀ ਧਿਰ ਦੇ ਹੈਗੀ ਹੈ, ਵਿਰੋਧੀ ਧਿਰ ਵਾਲੇ ਕੋਈ ਆਇਆ ਤੁਹਾਡੇ ਕੋਲ?
ਉਹ ਆਪ ਨਹੀਂ ਚਾਹੁੰਦੇ ਵੀ ਕਾਨੂੰਨ ਬਣੇ। ਜੇ ਉਹ ਐਡੇ ਸੀਰੀਅਸ ਹੁੰਦੇ ਤਾਂ ਉਹ ਆਪਦੇ ਰਾਜ ਦੇ ਵਿੱਚ ਹੀ ਨਾ ਕਾਨੂੰਨ ਬਣਾ ਦਿੰਦੇ। ਸਾਰੇ ਦੇ ਸਾਰੇ ਚੋਰ ਨੇ, ਇਹ ਆਪ ਬੇਅਦਬੀਆਂ ਕਰਾਉਂਦੇ ਨੇ। ਸੋਡਾ ਦੁਸ਼ਮਣ ਕੱਲਾ ਇਹ ਨਾ ਸੋਚੋ ਵੀ ਸੈਂਟਰ ਹੈ, ਸੋਡਾ ਦੁਸ਼ਮਣ ਸਿੱਖਾਂ ਦਾ ਅਕਾਲੀ ਦਲ ਵੀ ਹੈ, ਕਾਂਗਰਸ ਵੀ ਹੈ, ਆਮ ਆਦਮੀ ਪਾਰਟੀ ਵੀ ਹੈ, ਤੇ ਹੋਰ ਜਿਹੜੇ ਡਬਲੀਆਂ ਵਜਾਉਂਦੇ ਫਿਰਦੇ ਨੇ ਸਿਮਰਜੀਤ ਮਾਨ ਵਰਗੇ, ਉਹ ਵੀ ਨੇ।
ਕਦੇ ਦੇਖਿਆ? ਨਾ ਤਾਂ ਮੇਰਾ ਸਾਥ ਦੇ ਰਹੇ ਨੇ, ਕਦੇ ਦੇਖਿਆ ਸੰਘਰਸ਼ ਕਰਦੇ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਰੋਕਣ ਵਾਸਤੇ? ਰਣਜੀਤ ਸਿੰਘ ਸਾਬਕਾ ਜਥੇਦਾਰ, ਬਡਾਲੇ ਵਰਗੇ ਇਹ ਸਾਰੇ ਪ੍ਰਚਾਰਕ ਜਿੰਨੇ ਵੀ ਐਸਜੀਪੀਸੀ ਦੀ ਚੋਣ ਲੜਨਾ ਚਾਹੁੰਦੇ ਨੇ, ਭਾਈ ਤੁਸੀਂ ਪਹਿਲਾਂ ਗੁਰੂ ਦੀ ਸਤਿਕਾਰ ਤਾਂ ਬਹਾਲ ਕਰਾ ਲਓ, ਕਾਨੂੰਨ ਤਾਂ ਬਣਵਾ ਲਓ।
ਡੇਰੇਦਾਰ ਬਾਬਿਆਂ ਦਾ ਤੁਸੀਂ ਕੋਈ ਜ਼ਿਕਰ ਨਹੀਂ ਕੀਤਾ ਕਿ ਉਹ ਬਾਬੇ ਤੁਹਾਡੇ ਨਾਲ ਕੋਈ ਸਹਿਮਤੀ ਰੱਖਦੇ ਆ? ਜਿੰਨੇ ਡੇਰੇ ਪੰਜਾਬ ਦੇ ਵਿੱਚ ਕਹਿੰਦੇ ਬਹੁਤ ਜ਼ਿਆਦੇ ਸੰਤ ਬਾਬੇ ਤੁਰੇ ਫਿਰਦੇ ਨੇ, ਕੋਈ ਆਇਆ ਕਿ ਨਹੀਂ?
ਮੈਂ ਸਭ ਤੋਂ ਨੇੜੇ ਹੈ ਢੱਡਰੀਆਂ ਵਾਲਾ,
ਜੀ।
ਇਹਨੂੰ ਮੈਂ ਘੱਟ ਤੋਂ ਘੱਟ 50 ਵਾਰੀ ਫੋਨ ਕਰ ਲਈ। ਸਭ ਤੋਂ ਪਹਿਲਾਂ ਗੁਰੂ ਗ੍ਰੰਥ ਸਾਹਿਬ ਦੀ ਆੜ ਦੇ ਵਿੱਚ ਜਿੰਨੇ ਵੀ ਨੋਟ ਇਕੱਠੇ ਕਰ ਰਹੇ ਨੇ, ਮੈਂ ਉਹਨਾਂ ਦਾ ਨਾਮ ਲੈਣਾ ਚਾਹੁੰਦਾ ਸਾਰਿਆਂ ਦਾ। ਫਿਰ ਦਲੇਰ ਸਿੰਘ ਖੇੜੀ ਵਾਲਾ, ਸੰਗਰੂਰ ਕੋਲ ਖੇੜੀ ਹੈ, ਉਹ ਬਹੁਤ ਵੱਡਾ ਆਪਦੇ ਆਪ ਨੂੰ ਸੰਤ ਕਹਾਉਂਦਾ, ਉਹਨੂੰ ਵੀ ਕੀਤਾ ਮੈਂ ਵੀ ਸਾਥ ਦੋ, ਉਹਨੇ ਵੀ ਮੇਰਾ ਫੋਨ ਤੇ ਗੱਲ ਕਰਨਾ ਜ਼ਰੂਰੀ ਨਹੀਂ ਸਮਝਿਆ।
ਜੀ ਜੀ
ਇਹਨਾਂ ਨੂੰ ਚਾਹੀਦੀ ਹੈ ਐਸ਼ ਪ੍ਰਸਤੀ, ਫੌਰਨ ਦੇ ਵਿੱਚ ਗੇੜੇ ਲਾਉਣੇ, ਡਾਲਰ ਇਕੱਠੇ ਕਰਨੇ। ਗੁਰੂ ਨਾਲ ਇਹਨਾਂ ਦਾ ਕਿਸੇ ਵੀ ਪ੍ਰਚਾਰਕ ਦਾ ਕੋਈ ਮਤਲਬ ਨਹੀਂ ਹੈਗਾ, ਚਾਹੇ ਕਥਾਵਾਚਕ ਨੇ। ਸੁਣ ਲਓ ਜੀ ਹੁਣ ਗੱਲ, ਕਸੂਰਵਾਰ ਤਾਂ ਸਾਰੇ ਦੇ ਸਾਰੇ ਹੀ ਨੇ, ਜਿੰਨੇ ਡੇਰੇਦਾਰ ਨੇ, ਜਿੰਨੇ ਢੱਡਰੀਆਂ ਵਾਲੇ ਵਰਗੇ ਮਸੰਦ, ਮੈਂ ਮਸੰਦ ਕਹੂੰਗਾ ਇਹਨਾਂ ਨੂੰ, ਮਸੰਦ ਮਲੇਸ਼ ਇਕੱਠੇ ਹੋ ਰਹੇ ਨੇ ਸਿੱਖ ਕੌਮ ਦੇ ਵਿੱਚ।
ਜੀ
ਇਹ ਲੋਕਾਂ ਨੂੰ ਮੈਂ ਅੱਜ ਤੱਕ ਫੋਨ ਕਿਉਂ ਕੀਤੇ ਵੀ ਕੱਲ ਨੂੰ ਮੈਨੂੰ ਕਰੜੇ ਸ਼ਬਦ ਬੋਲਣੇ ਨਾ ਪੈਣ, ਲੇਕਿਨ ਅੱਜ ਮੈਂ ਮਜਬੂਰ ਹਾਂ ਕਿਉਂਕਿ ਮੇਰੀ ਸਿਹਤ ਮੇਰਾ ਸਾਥ ਛੱਡਦੀ ਜਾ ਰਹੀ ਹੈ।
ਜੀ। ਤੁਸੀਂ ਦੇਖ ਰਹੇ ਹੋ punjabi lok channel, ਮੈਂ ਹਰਪਾਲ ਸਿੰਘ ਸੁਨਾਮ ਆਪ ਜੀ ਦਾ ਸਵਾਗਤ ਕਰਦਾ ਹਾਂ। ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਕੇ ਅਦਬ ਸਤਿਕਾਰ ਦੇ ਵਾਸਤੇ ਪਿਛਲੇ ਕਾਫੀ ਲੰਮੇ ਸਮੇਂ ਤੋਂ ਇੱਕ ਸਿੰਘ ਬਹੁਤ ਉੱਚੇ ਲੰਮੇ ਟਾਵਰ ਤੇ ਬੈਠਿਆ ਹੈ ਤੇ ਅੱਜ ਉਹ ਇੱਕ ਖਾਸ ਗੱਲ ਸਾਡੇ ਨਾਲ ਸਾਂਝ ਪਾਉਣਾ ਚਾਹੁੰਦੇ ਆ। ਆਪਾਂ ਪੁੱਛਦੇ ਹਾਂ ਉਹਨਾਂ ਦਾ ਜਿਹੜੀ ਖਾਸ ਗੱਲਬਾਤ ਉਹ ਕੀ ਹੈ ਜੀ। ਪਹਿਲੇ ਕਰੀਏ ਸਵਾਗਤ। ਭਾਈ ਗੁਰਜੀਤ ਸਿੰਘ ਜੀ, ਤੁਹਾਡਾ ਸਵਾਗਤ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਜੀ ਭਾਈ ਸਾਹਿਬ, ਕੀ ਕਹਿਣਾ ਚਾਹੁੰਦੇ ਹੋ? ਬਹੁਤ ਲੰਮਾ ਸਮਾਂ ਹੋ ਗਿਆ, ਤੁਹਾਨੂੰ ਵੀ ਪਤਾ ਨਾ ਸਰਕਾਰ ਸੁਣਦੀ ਹੈ, ਨਾ ਕੋਈ ਰਾਜਨੀਤਿਕ ਪਾਰਟੀ ਸੁਣਦੀ ਹੈ ਤੇ ਨਾ ਹੀ ਕੋਈ ਜਥੇਬੰਦੀ ਸੁਣਦੀ ਹੈ।
ਦੇਖੋ ਖਾਲਸਾ ਜੀ, ਮੈਂ ਤਾਂ ਪੰਥ ਨੂੰ ਇੱਕੇ ਬੇਨਤੀ ਕਰਨਾ ਚਾਹੁੰਦਾ।
ਜੀ।
ਜਦੋਂ ਅਨੰਦਪੁਰ ਸਾਹਿਬ ਗੁਰੂ ਸਾਹਿਬ ਨੇ ਸੀਸ ਮੰਗੇ ਸੀ ਤਾਂ ਉਦੋਂ 80,000 ਦੇ ਇਕੱਠ ਦੇ ਵਿੱਚੋਂ 5 ਹੀ ਨਿਕਲੇ ਸੀ।
ਜੀ।
ਤਾਂ ਅਸੀਂ ਹੁਣ ਸਿਰ ਦੇਣ ਨੂੰ ਨਿਕਲ ਚੁੱਕੇ ਹਾਂ। ਜੇ ਮੈਂ ਇਕੱਲਾ ਹੀ ਹਾਂ, ਮੈਂ ਇਕੱਲਾ ਹੀ ਬਥੇਰਾ, ਮੈਂ ਸਿਰ ਦੇ ਦੂੰਗਾ, ਮੈਂ ਸਿਰ ਦੇ ਕੇ ਹੀ ਬੈਠਿਆ ਗੁਰੂ ਨੂੰ।
ਜੀ।
ਲੇਕਿਨ ਸਾਥ ਦੇਣਾ ਤਾਂ ਬਣਦਾ ਨਾ ਕੌਮ ਦਾ, ਇਕੱਲਾ ਬਿਆਨ ਦੇ ਕੇ ਨਹੀਂ ਨਾ ਸਰਦਾ ਹੈਗਾ।
ਹੁਣ ਜੋ ਮੌਕੇ ਦੀ ਐਸਜੀਪੀਸੀ ਹੈ, ਹਰਮੰਦਰ ਸਾਹਿਬ ਗਲਿਆਰੇ ਦੇ ਵਿੱਚ ਸੁਖਮਨੀ ਸਾਹਿਬ ਦੇ ਗੁਟਕਾ ਸਾਹਿਬ ਦੀ ਬੇਅਦਬੀ ਹੋ ਗਈ। ਧਾਮੀ ਸਾਹਿਬ ਨੇ, ਪ੍ਰਧਾਨ ਸਾਹਿਬ ਨੇ ਬਿਆਨ ਤਾਂ ਦਿੱਤਾ ਵੀ ਹਾਂ ਸਖਤ ਕਾਨੂੰਨ ਬਣਨਾ ਚਾਹੀਦਾ ਬੇਅਦਬੀਆਂ ਨੂੰ ਰੋਕਣ ਵਾਸਤੇ, ਫਾਂਸੀ ਦੀ ਸਜ਼ਾ ਹੋਣੀ ਚਾਹੀਦੀ ਹੈ, ਲੇਕਿਨ ਸਾਥ ਵੱਲੋਂ ਬਿਲਕੁਲ ਨਹੀਂ ਬੋਲੇ। ਜੇ ਇੱਕ ਬੰਦਾ ਜਾਨ ਦੀ ਬਾਜੀ ਲਾ ਕੇ ਬੈਠਾ, ਕੁਰਬਾਨ ਹੋਣ ਵਾਸਤੇ ਬੈਠਾ, ਸਾਥ ਦੇਣਾ ਤਾਂ ਬਣਦਾ ਨਾ ਕੌਮ ਦਾ।
ਤੁਹਾਡਾ ਸਾਥ ਕਿਉਂ ਨਹੀਂ ਦੇ ਰਹੇ ਜੀ? ਤੁਸੀਂ ਕਾਫੀ ਲੰਮੇ ਸਮੇਂ, ਤੁਹਾਨੂੰ ਇੱਕ ਗਿਲਾ ਵੀ ਹੈਗਾ।
ਮੈਂ ਤਾਂ ਖਾਲਸਾ ਜੀ, ਮੇਰੀ ਜ਼ਿੰਦਗੀ ਦਾ ਵੀ ਲਾਸਟ ਟਾਈਮ ਹੈ, ਕਿਉਂਕਿ ਮੈਨੂੰ ਬਹੁਤ ਵੱਡੀਆਂ ਵੱਡੀਆਂ ਪ੍ਰੋਬਲਮਾਂ ਆ ਰਹੀਆਂ ਨੇ। ਤਾਂ ਮੈਂ ਤਾਂ ਇਹ ਸੋਚ ਰਿਹਾ ਵੀ ਇਹ ਚਾਹੁੰਦੇ ਹੀ ਨਹੀਂ ਹੈਗੇ ਕਾਨੂੰਨ ਬਣੇ ਨਾ।
ਨਹੀਂ, ਸਿੱਖ ਦਾ ਹਰ ਚਾਹੁੰਦਾ, ਸਿੱਖ ਦਾ ਹਰ ਚਾਹੁੰਦਾ ਹੈ ਵੀ ਕਾਨੂੰਨ ਬਣੇ, ਗੁਰੂ ਗ੍ਰੰਥ ਸਾਹਿਬ ਮਹਾਰਾਜ ਅਦਬ ਸਤਿਕਾਰ ਬਰਕਰਾਰ ਰਹੇ। ਤੁਸੀਂ ਇਹ ਗੱਲ ਫੀਲ ਕਿਵੇਂ ਕਰਦੇ ਵੀ ਇਹ ਲੋਕ ਤੁਹਾਡਾ ਸਾਥ ਨਹੀਂ ਦੇ ਰਹੇ, ਬਾਕੀ ਹੋਰ ਸਾਰੇ ਪਾਸੇ ਤੁਰੇ ਫਿਰਦੇ ਆ?
ਨਹੀਂ ਜੀ, ਮੇਰੀ ਗੱਲ ਛੱਡੋ, ਮੇਰਾ ਸਾਥ ਦੇਣਾ ਨਾ ਦੇਣਾ ਕੋਈ ਬਹੁਤੀ ਵੱਡੀ ਗੱਲ ਨਹੀਂ। ਗੁਰਜੀਤ ਸਿੰਘ ਕਿਹੜਾ ਕੋਈ ਆਪਦੀ ਪਰਸਨਲ ਮੰਗ ਲੈ ਕੇ ਬੈਠਿਆ, ਸੋਚੋ ਤਾਂ ਨਾ ਤੁਸੀਂ।
ਜੀ।
ਮੇਰੀ ਮੰਗ ਹੈ ਧੰਨ ਧੰਨ ਗੁਰੂ ਗ੍ਰੰਥ ਸਾਹਿਬ ਜੀ ਦਾ ਸਤਿਕਾਰ ਸਿਰ ਤੋਂ ਉੱਚਾ, ਸਖਤ ਕਾਨੂੰਨ ਬਣੇ, ਇੱਕ ਸਖਤ ਸਜ਼ਾਵਾਂ ਦਾ ਕਾਨੂੰਨ ਬਣੇ। ਜੇ ਤਾਂ ਮੇਰੀ ਕੋਈ ਪਰਸਨਲ ਮੰਗ ਹੋਵੇ ਫਿਰ ਤਾਂ ਨਾ ਸਾਥ ਦੇਣਾ। ਜਦੋਂ ਮੈਂ ਬੈਠਿਆ ਹੀ ਗੁਰੂ ਵਾਸਤੇ ਆ ਤਾਂ ਇੱਥੇ ਤਾਂ ਦੂਜੀ ਗੱਲ ਕੋਈ ਬਣਦੀ ਹੋ ਨਹੀਂ ਖਾਲਸਾ ਜੀ। ਹੁਣ ਗੜਗੱਜ ਸਾਹਿਬ ਆਏ ਸੀ, ਜਥੇਦਾਰ ਸਾਹਿਬ ਆ ਕੇ ਚਲੇ ਗਏ, ਇੱਕ ਵਾਰ ਆਏ ਸੀ, ਹਾਂ ਸਾਡੀ ਹਮਾਇਤ ਹੈ ਜੀ ਮੋਰਚੇ ਨੂੰ, ਮੁੜ ਕੇ ਆਏ ਨਹੀਂ।
ਜੀ, ਤੁਹਾਨੂੰ ਉਹਨਾਂ ਤੋਂ ਕਿਸ ਤਰ੍ਹਾਂ ਦੀ ਹਮਾਇਤ ਦੀ ਲੋੜ?
ਖਾਲਸਾ ਜੀ, ਕੌਮ ਨੂੰ ਹੁਕਮ ਜਾਰੀ ਕਰਨਾ ਅਕਾਲ ਤਖਤ ਸਾਹਿਬ ਤੋਂ, ਸਾਰਾ ਪੰਜਾਬ ਬੰਦ ਹੋਵੇ, ਇੱਕ ਦਿਨ ਚ ਕਾਨੂੰਨ ਬਣ ਜਾਏਗਾ। ਜਿੱਦੇ ਮੇਰੀ ਮੌਤ ਹੋ ਗਈ, ਇਹ ਸਾਰੇ ਡਬਲੀਆਂ ਵਜਾਉਂਦੇ ਆਉਣਗੇ, ਇਹ ਸਾਡਾ ਕੌਮ ਦਾ ਮਹਾਨ ਸ਼ਹੀਦ ਹੈ। ਮੈਂ ਹੱਥ ਜੋੜ ਕੇ ਬੇਨਤੀ ਕਰਦਾ, ਜੇ ਅੱਜ ਤੁਸੀਂ ਕੁਝ ਨਹੀਂ ਕਰ ਰਹੇ, ਕੱਲ ਨੂੰ ਉਰੇ ਦੇ ਤੇ ਰਾਜਨੀਤੀ ਕਰਨ ਆ ਜਿਓ। ਮੇਰੀ ਮੌਤ ਦੇ ਜ਼ਿੰਮੇਵਾਰ ਸਰਕਾਰ ਤਾਂ ਹੈਗੀ, ਉਹ ਹੈਗੀ ਹੈ ਪੰਜਾਬ ਸਰਕਾਰ ਭਗਵੰਤ ਮਾਨ ਦੀ, ਸੈਂਟਰ ਸਰਕਾਰ ਮੋਦੀ ਦੀ, ਪਰ ਉਹਦੇ ਨਾਲ ਨਾਲ ਐਸਜੀਪੀਸੀ ਜਥੇਦਾਰ ਪੰਜ ਦੇ ਪੰਜ, ਪੰਜੇ ਤਖਤਾਂ ਦੇ ਜਥੇਦਾਰ ਜ਼ਿੰਮੇਵਾਰ ਨੇ। ਦਿੱਲੀ ਕਮੇਟੀ ਜਿੰਨੇ ਵੀ ਆਪਦੇ ਆਪ ਨੂੰ ਵੱਡੇ ਸਿੱਖ ਕਹਾਉਂਦੇ ਨੇ, ਮੈਨੂੰ ਥੱਲੇ ਲਾਉਣ ਵਾਸਤੇ ਹਰੇਕ ਆ ਜਾਂਦਾ ਹੈ, ਲੇਕਿਨ ਸੰਘਰਸ਼ ਕਰਨ ਨੂੰ ਕੋਈ ਤਿਆਰ ਨਹੀਂ। ਜਦੋਂ ਕਿਤੇ ਸਿੱਖ ਦੀ ਪੱਗ ਲਾਹੀ ਜਾਂਦੀ ਆ, ਪਿਛਲੇ ਦਿਨਾਂ ਦੇ ਵਿੱਚ ਇੱਕ ਮੁੰਡਾ ਗੱਡੀ ਚੋਂ ਕੱਢ ਕੇ ਸ਼ਿਵ ਸੈਨਾ ਵਾਲਿਆਂ ਨੇ ਕੁੱਟਿਆ, ਉੱਥੇ ਸਾਰੇ ਪੱਤਰਕਾਰ ਪਹੁੰਚ ਗਏ। ਉਹ ਤੁਸੀਂ ਬੰਦੇ ਨੂੰ ਵੱਡਾ ਕਰਤਾ ਗੁਰੂ ਤੋਂ। ਜਦੋਂ ਗੁਰੂ ਦੀ ਕਿਤੇ ਵੀ ਬੇਅਦਬੀ ਹੁੰਦੀ ਹੈ, ਕੋਈ ਚੂਮ ਨਹੀਂ ਕਰਦਾ।
ਬੇੜਾ ਗਰਕ ਨਹੀਂ ਹੋਊਗਾ ਪੰਜਾਬ ਦਾ ਜਦੋਂ ਅਸੀਂ ਗੁਰੂ ਨੂੰ ਪਿੱਠ ਦਿਖਾ ਕੇ ਖੜੇ ਹਾਂ? ਮੇਰੀ ਛੱਡੋ, ਮੈਂ ਤਾਂ ਮਰਨ ਵਾਸਤੇ ਬੈਠਿਆ, 4 ਦਿਨ ਵੱਧ ਕੀ ਘੱਟ ਕੀ, ਮੈਂ ਪਿੱਛੇ ਮੁੜਨ ਵਾਲਾ ਬੰਦਾ ਨਹੀਂ ਹੈਗਾ। ਗੱਦਾਰਾਂ ਵਾਲੀ ਲਾਈਨ ਦੇ ਵਿੱਚ ਮੈਂ ਖੜਨਾ ਨਹੀਂ ਚਾਹੁੰਦਾ। ਜਦੋਂ ਉਸ ਸੱਚਖੰਡ ਦੇ ਵਿੱਚ ਜਾਣਾ ਤਾਂ ਮੈਂ ਗੁਰੂ ਨੂੰ ਜਵਾਬ ਦਿਆਂ। ਜੇ ਗੁਰੂ ਸਾਹਿਬ ਨੇ ਮੈਨੂੰ ਇੱਥੇ ਬਿਠਾਇਆ ਤਾਂ ਮੈਂ ਗੁਰੂ ਨੂੰ ਜਵਾਬ ਦਿਆਂ। ਮੈਂ ਆਪਦੇ ਜ਼ਿੰਮੇਵਾਰੀ ਸਮਝ ਕੇ ਬੈਠਿਆ, ਮੇਰਾ ਫਰਜ਼ ਬਣਦਾ ਸਿੱਖ ਹੋਣ ਦਾ, ਪੁੱਤ ਦਾ ਫਰਜ਼ ਹੈ ਪਿਓ ਦੀ ਇੱਜ਼ਤ ਬਚਾਉਣਾ, ਤਾਂ ਮੈਂ ਆਪਦਾ ਫਰਜ਼ ਨਿਭਾ ਰਿਹਾ ਖਾਲਸਾ ਜੀ।
ਜੀ।
ਤਾਂ ਬਾਕੀ
ਰਾਜਨੀਤਿਕ ਤੌਰ ਤੇ ਜੇ ਅਸੀਂ ਦੇਖੀਏ, ਜੇ ਭਗਵੰਤ ਮਾਨ ਸਰਕਾਰ ਨਹੀਂ ਦੇਖ ਰਹੀ, ਜਿਹੜੀ ਵਿਰੋਧੀ ਧਿਰ ਦੇ ਹੈਗੀ ਹੈ, ਵਿਰੋਧੀ ਧਿਰ ਵਾਲੇ ਕੋਈ ਆਇਆ ਤੁਹਾਡੇ ਕੋਲ?
ਉਹ ਆਪ ਨਹੀਂ ਚਾਹੁੰਦੇ ਵੀ ਕਾਨੂੰਨ ਬਣੇ। ਜੇ ਉਹ ਐਡੇ ਸੀਰੀਅਸ ਹੁੰਦੇ ਤਾਂ ਉਹ ਆਪਦੇ ਰਾਜ ਦੇ ਵਿੱਚ ਹੀ ਨਾ ਕਾਨੂੰਨ ਬਣਾ ਦਿੰਦੇ। ਮੈਂ ਸਿੱਖ ਸੰਗਤ ਨੂੰ ਇੱਕ ਹੱਥ ਜੋੜ ਕੇ ਬੇਨਤੀ ਕਰਦਾ, ਇਹ ਬੇਅਦਬੀਆਂ ਹੋਈਆਂ ਬਾਦਲ ਸਰਕਾਰ ਦੇ ਰਾਜ ਦੇ ਵਿੱਚ ਸ਼ੁਰੂ
ਜੀ।
ਨਾ ਤਾਂ ਉਹ ਕੌਮੀ ਨੇ, ਜੇ ਉਹ ਕੌਮੀ ਹੁੰਦੇ ਤਾਂ ਉਦੋਂ ਆਪਦੇ ਰਾਜ ਦੇ ਵਿੱਚ ਇੱਕ ਸਖਤ ਕਾਨੂੰਨ ਬਣਾ ਲੈਂਦੇ। ਉਹਨਾਂ ਨੇ ਕੀ ਕਰਿਆ, ਕਾਨੂੰਨ ਬਣਾ ਕੇ ਦਿੱਲੀ ਨੂੰ ਭੇਜਤਾ, ਗੋਂਗਲੂਆਂ ਤੋਂ ਮਿੱਟੀ ਝਾੜਤੀ। ਫੇਰ ਕੈਪਟਨ ਸਰਕਾਰ ਆ ਗਈ, ਉਹਨੇ ਹੱਥ 'ਚ ਗੁਟਕਾ ਸਾਹਿਬ ਫੜ ਕੇ ਸਹੁੰ ਵੀ ਖਾਧੀ, ਸਭ ਕੁਝ ਕਰਿਆ। ਉਹਨੇ 18 ਦੇ ਵਿੱਚ ਮਤਾ ਪਾਸ ਕਰਕੇ ਦਿੱਲੀ ਨੂੰ ਭੇਜਤਾ। ਫੇਰ ਆ ਗਈ ਆਮ ਆਦਮੀ ਸਰਕਾਰ, ਇਹਦੇ 3.5 ਸਾਲ ਹੋ ਗਏ, 8 ਮਹੀਨੇ 9ਵਾਂ ਮਹੀਨਾ ਆਪਾਂ ਨੂੰ ਚੱਲ ਰਿਹਾ ਸੰਘਰਸ਼ ਕਰਦਿਆਂ ਨੂੰ, ਹੁਣ ਤੱਕ ਚੂਮ ਨਹੀਂ ਕਰੀ। ਤਾਂ ਆਪਾਂ ਕੀ ਸੋਚਾਂਗੇ? ਸਾਰੇ ਦੇ ਸਾਰੇ ਚੋਰ ਨੇ, ਇਹ ਆਪ ਬੇਅਦਬੀਆਂ ਕਰਾਉਂਦੇ ਨੇ। ਮੈਂ ਸਿੱਖ ਸੰਗਤ ਨੂੰ ਇਹਨਾਂ ਦਾ ਚਿਹਰਾ ਨੰਗਾ ਕਰਕੇ ਜਾ ਰਿਹਾ ਇਸ ਮੋਰਚੇ ਦੇ ਥਰੂ। ਸੋਡਾ ਦੁਸ਼ਮਣ ਕੱਲਾ ਇਹ ਨਾ ਸੋਚੋ ਵੀ ਸੈਂਟਰ ਹੈ, ਸੋਡਾ ਦੁਸ਼ਮਣ ਸਿੱਖਾਂ ਦਾ ਅਕਾਲੀ ਦਲ ਵੀ ਹੈ, ਕਾਂਗਰਸ ਵੀ ਹੈ, ਆਮ ਆਦਮੀ ਪਾਰਟੀ ਵੀ ਹੈ, ਤੇ ਹੋਰ ਜਿਹੜੇ ਡਬਲੀਆਂ ਵਜਾਉਂਦੇ ਫਿਰਦੇ ਨੇ ਸਿਮਰਜੀਤ ਮਾਨ ਵਰਗੇ, ਉਹ ਵੀ ਨੇ। ਕਦੇ ਦੇਖਿਆ ਨਾ ਤਾਂ ਮੇਰਾ ਸਾਥ ਦੇ ਰਹੇ ਨੇ, ਕਦੇ ਦੇਖਿਆ ਸੰਘਰਸ਼ ਕਰਦੇ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਰੋਕਣ ਵਾਸਤੇ? ਜਿਹੜੀ ਐਸਜੀਪੀਸੀ ਮੌਜੂਦਾ ਹੈ ਉਹ ਗੱਡ ਕੇ ਕਸੂਰਵਾਰ ਹੈ। ਜਿਹੜੇ ਅੱਗੇ ਵੋਟਾਂ ਦੇ ਵਿੱਚ ਰਣਜੀਤ ਸਿੰਘ ਸਾਬਕਾ ਜਥੇਦਾਰ ਬਡਾਲੇ ਵਰਗੇ, ਇਹ ਸਾਰੇ ਪ੍ਰਚਾਰਕ ਜਿੰਨੇ ਵੀ ਐਸਜੀਪੀਸੀ ਦੀ ਚੋਣ ਲੜਨਾ ਚਾਹੁੰਦੇ ਨੇ, ਭਾਈ ਤੁਸੀਂ ਪਹਿਲਾਂ ਗੁਰੂ ਦੀ ਸਤਿਕਾਰ ਤਾਂ ਬਹਾਲ ਕਰਾ ਲਓ, ਕਾਨੂੰਨ ਤਾਂ ਬਣਵਾ ਲਓ। ਕੋਈ ਵੀ ਸਾਥ ਨਹੀਂ ਦੇ ਰਿਹਾ ਹੈਗਾ।
ਨਹੀਂ, ਤੁਸੀਂ ਦੇਖੋ ਸਾਰੇ ਰਾਜਨੀਤਿਕ ਲੀਡਰ ਤੇ ਨਾਲ ਰਾਜਨੀਤਿਕ ਪਾਰਟੀਆਂ, ਪਰ ਇੱਕ ਡੇਰੇਦਾਰ ਬਾਬਿਆਂ ਦਾ ਤੁਸੀਂ ਕੋਈ ਜ਼ਿਕਰ ਨਹੀਂ ਕੀਤਾ ਕਿ ਉਹ ਬਾਬੇ ਤੁਹਾਡੇ ਨਾਲ ਕੋਈ ਸਹਿਮਤੀ ਰੱਖਦੇ ਆ? ਜਿੰਨੇ ਡੇਰੇ ਪੰਜਾਬ ਦੇ ਵਿੱਚ ਕਹਿੰਦੇ ਬਹੁਤ ਜ਼ਿਆਦੇ ਸੰਤ ਬਾਬੇ ਤੁਰੇ ਫਿਰਦੇ ਨੇ, ਕੋਈ ਆਇਆ ਕਿ ਨਹੀਂ?
ਮੈਂ ਆਤਾਂ ਜੀ ਗੱਲ ਦੱਸਦਾ, ਸਭ ਤੋਂ ਨੇੜੇ ਹੈ ਢੱਡਰੀਆਂ ਵਾਲਾ।
ਜੀ।
ਇਹਨੂੰ ਮੈਂ ਘੱਟ ਤੋਂ ਘੱਟ 50 ਵਾਰੀ ਫੋਨ ਕਰ ਲਈ।
ਉਹ ਤਾਂ ਸੰਤ ਹੈ ਹੀ ਨਹੀਂ ਜੀ, ਉਹ ਤਾਂ ਆਪਣੇ ਆਪ ਨੂੰ ਸੰਤ ਮੰਨਦੇ ਨਹੀਂ।
ਸੁਣੋ ਜੀ, ਸੁਣੋ ਗੱਲ, ਉਹ ਕਹਾਉਂਦਾ ਤਾਂ ਆਪਦੇ ਆਪ ਨੂੰ ਪ੍ਰਚਾਰਕ ਹੈ ਨਾ, ਸਿੱਖੀ ਪ੍ਰਚਾਰਕ
ਜੀ।
ਸਭ ਤੋਂ ਪਹਿਲਾਂ ਗੁਰੂ ਗ੍ਰੰਥ ਸਾਹਿਬ ਦੀ ਆੜ ਦੇ ਵਿੱਚ ਜਿੰਨੇ ਵੀ ਨੋਟ ਇਕੱਠੇ ਕਰ ਰਹੇ ਨੇ, ਮੈਂ ਉਹਨਾਂ ਦਾ ਨਾਮ ਲੈਣਾ ਚਾਹੁੰਦਾ ਸਾਰਿਆਂ ਦਾ, ਜਿਹਨੂੰ ਮੈਂ ਕੰਟੈਕਟ ਕਰਨ ਦੀ ਕੋਸ਼ਿਸ਼ ਕੀਤੀ ਵੀ ਚੱਲ ਕੀ ਇਹ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਰੋਕਣ ਵਾਸਤੇ ਸਾਥ ਦੇ ਹੀ ਦੇਣ, ਆਪਣਾ ਫਰਜ਼ ਬਣ।
ਜੀ ਜੀ
ਇੱਕ ਵਾਰੀ ਫੋਨ ਤੇ ਗੱਲ ਵੀ ਨਹੀਂ ਕਰਨੀ ਉਹਨਾਂ ਨੇ ਜ਼ਰੂਰੀ ਸਮਝੀ, ਸਭ ਤੋਂ ਨੇੜੇ ਨੇ ਨਾਲੇ। ਤਾਂ ਕਸੂਰਵਾਰ ਕੌਣ ਹੈ? ਇਹ ਪ੍ਰਚਾਰਕ। ਇਹ ਨਹੀਂ ਚਾਹੁੰਦੇ ਬੇਅਦਬੀਆਂ ਰੋਕਣ, ਸਖਤ ਕਾਨੂੰਨ ਬਣੇ। ਫਿਰ ਦਲੇਰ ਸਿੰਘ ਖੇੜੀ ਵਾਲਾ, ਸੰਗਰੂਰ ਕੋਲ ਖੇੜੀ ਹੈ, ਉਹ ਬਹੁਤ ਵੱਡਾ ਆਪਦੇ ਆਪ ਨੂੰ ਸੰਤ ਕਹਾਉਂਦਾ, ਉਹਨੂੰ ਵੀ ਕੀਤਾ ਮੈਂ ਵੀ ਸਾਥ ਦੋ, ਉਹਨੇ ਵੀ ਮੇਰਾ ਫੋਨ ਤੇ ਗੱਲ ਕਰਨਾ ਜ਼ਰੂਰੀ ਨਹੀਂ ਸਮਝਿਆ।
ਜੀ ਜੀ
ਇਹਨਾਂ ਨੂੰ ਚਾਹੀਦੀ ਹੈ ਐਸ਼ ਪ੍ਰਸਤੀ, ਫੋਰਨ ਦੇ ਵਿੱਚ ਗੇੜੇ ਲਾਉਣੇ, ਡਾਲਰ ਇਕੱਠੇ ਕਰਨੇ। ਗੁਰੂ ਨਾਲ ਇਹਨਾਂ ਦਾ ਕਿਸੇ ਵੀ ਪ੍ਰਚਾਰਕ ਦਾ ਕੋਈ ਮਤਲਬ ਨਹੀਂ ਹੈਗਾ, ਚਾਹੇ ਕਥਾਵਾਚਕ ਨੇ। ਸੁਣ ਲਓ ਜੀ ਹੁਣ ਗੱਲ, ਕਸੂਰਵਾਰ ਤਾਂ ਸਾਰੇ ਦੇ ਸਾਰੇ ਹੀ ਨੇ, ਜਿੰਨੇ ਡੇਰੇਦਾਰ ਨੇ, ਜਿੰਨੇ ਢੱਡਰੀਆਂ ਵਾਲੇ ਵਰਗੇ ਮਸੰਦ, ਮੈਂ ਮਸੰਦ ਕਹੂੰਗਾ ਇਹਨਾਂ ਨੂੰ, ਮਸੰਦ ਮਲੇਸ਼ ਇਕੱਠੇ ਹੋ ਰਹੇ ਨੇ ਸਿੱਖ ਕੌਮ ਦੇ ਵਿੱਚ।
ਜੀ। ਫਿਰ ਇਹ ਤੁਹਾਨੂੰ ਵੀ ਕਹਿ ਸਕਦੇ ਆ ਵੀ ਤੁਸੀਂ ਇਕੱਲੇ ਚੰਗੇ, ਵੀ ਤੁਸੀਂ ਇਕੱਲੇ ਚੰਗੇ ਹੋ ਕੇ ਬਾਕੀ ਸਾਰੇ ਮਾੜੇ ਆ।
ਕਹਿ ਦੇਣ ਜੇ ਗੁਰਜੀਤ ਸਿੰਘ ਕੋਈ ਗੁਨਾਹ ਕਰੂਗਾ ਤਾਂ ਮੈਂ ਸਾਰਾ ਕੁਝ ਆਪਦੀ ਝੋਲੀ 'ਚ ਪਵਾਉਂਗਾ। ਠੀਕ ਹੈ ਜੀ, 1 ਰੁਪਈਆ ਵੀ ਸਾਬਤ ਕਰ ਦੇਣ, 9ਵਾਂ ਮਹੀਨਾ ਚੱਲ ਰਿਹਾ ਮੋਰਚਾ ਚੱਲਦੇ ਨੂੰ, 1 ਰੁਪਈਆ ਵੀ ਸਾਬਤ ਕਰ ਦੇਣ। ਅਸੀਂ ਪੈਸੇ ਇਕੱਠੇ ਕਰਨੀ ਵੈਸੇ ਬੈਠੇ, ਅਸੀਂ ਆਪਦੇ ਗੁਰੂ ਦਾ ਮਾਨ ਸਨਮਾਨ ਕਾਇਮ ਕਰਨ ਵਾਸਤੇ ਬੈਠੇ ਹਾਂ। ਇਹ ਲੋਕਾਂ ਨੂੰ ਮੈਂ ਅੱਜ ਤੱਕ ਫੋਨ ਕਿਉਂ ਕੀਤੇ ਵੀ ਕੱਲ ਨੂੰ ਮੈਨੂੰ ਕਰੜੇ ਸ਼ਬਦ ਬੋਲਣੇ ਨਾ ਪੈਣ, ਲੇਕਿਨ ਅੱਜ ਮੈਂ ਮਜਬੂਰ ਹਾਂ ਕਿਉਂਕਿ ਮੇਰੀ ਸਿਹਤ ਮੇਰਾ ਸਾਥ ਛੱਡਦੀ ਜਾ ਰਹੀ ਹੈ।
ਜੀ।
ਕੱਲ ਨੂੰ ਕੀ ਹੁੰਦਾ, ਜਦੋਂ ਬੰਦਾ ਚਲਿਆ ਜਾਂਦਾ ਸੰਸਾਰ ਤੋਂ ਤਾਂ ਸਾਰੇ ਡਬਲੀਆਂ ਵਜਾਉਣ ਆ ਜਾਂਦੇ ਆ।
ਅੱਛਾ, ਤੁਸੀਂ ਇਹ ਦੱਸੋ ਕਿ ਤੁਹਾਡੇ ਸਿਰ ਦੇ ਉੱਤੇ ਦਸਤਾਰ ਉੱਤੇ ਕੱਪੜਾ ਕਿਉਂ ਰੱਖਿਆ ਏਦਾਂ?
ਆਹ ਥੱਲੇ ਦਸਤਾਰ ਹੈ ਜੀ, ਇਹ ਗਿੱਲਾ ਕਰਕੇ ਨਾ, ਚੌੜਾ ਕਰਕੇ ਕੱਪੜਾ ਗਿੱਲਾ ਕਰਕੇ ਉੱਤੇ ਲੈਣਾ ਪੈਂਦਾ ਕਿਉਂਕਿ ਸਿੱਧਾ ਸੂਰਜ ਸਿਰ 'ਚ ਪੈਂਦਾ।
ਗਰਮੀ ਬਹੁਤ ਹੈ।
55 ਟੈਂਪਰੇਚਰ ਹੈ ਜੀ, ਕਈ ਦਿਨਾਂ ਦਾ ਲਗਾਤਾਰ ਚੱਲ ਰਿਹਾ। ਆਹ ਕੱਪੜੇ ਵੀ ਗਿੱਲੇ ਕਰੇ ਹੋਏ ਨੇ, ਇਹ ਵੀ ਕੱਪੜੇ ਗਿੱਲੇ ਕਰਕੇ 4-5 ਵਾਰੀ ਦਿਨ ਦੇ ਵਿੱਚ ਮੈਨੂੰ ਕੱਪੜੇ ਗਿੱਲੇ ਕਰਨੇ ਪੈਂਦੇ ਨੇ।
ਮੇਰਾ ਬੀਪੀ ਹਾਈ ਹੋ ਰਹਿੰਦਾ ਹੈ, ਕਦੇ 180 ਕਦੇ 190 ਉੱਪਰ ਵਾਲਾ ਬੀਪੀ ਹਾਈ ਹੋ ਰਹਿੰਦਾ ਹੈ। ਕੋਈ ਪਰਵਾਹ ਨਹੀਂ, ਆਪਾਂ ਮੌਤ ਨੂੰ ਮਜ਼ਾਕ ਕਰ ਰਹੇ ਹਾਂ ਉਰੇ ਬੈਠੇ, ਕੋਈ ਪਰਵਾਹ ਨਹੀਂ ਹੈ। ਨਾ ਮੌਤ ਤੋਂ ਡਰਦੇ ਹਾਂ ਤੇ ਨਾ ਹੀ ਕਿਸੇ ਚੀਜ਼ ਦੀ ਕੋਈ ਪਰਵਾਹ ਹੈ। ਆਪਦੇ ਗੁਰੂ ਦਾ ਸਤਿਕਾਰ ਚਾਹੀਦਾ ਹੈ, ਆਪਦੇ ਗੁਰੂ ਦੇ ਸਤਿਕਾਰ ਵਾਸਤੇ ਸਾਰਾ ਕੁਝ ਹੀ ਕਰਨ ਨੂੰ ਤਿਆਰ ਹਾਂ।
ਠੀਕ ਹੈ ਭਾਈ ਸਾਹਿਬ ਜੀ, ਅਸੀਂ ਤੁਹਾਡੀ ਚੜ੍ਹਦੀ ਕਲਾ ਲਈ ਅਰਦਾਸ ਕਰਦੇ ਹਾਂ ਵੀ ਜਿਹੜੇ ਮਿਸ਼ਨ ਨੂੰ ਤੁਸੀਂ ਲੈ ਕੇ ਚੱਲੇ ਉਹ ਮਿਸ਼ਨ।
ਮੈਂ ਤਾਂ ਇੱਕ ਗੱਲ ਕਹਿਣਾ ਬਾਈ, ਮੇਰੀ ਮੌਤ ਦੇ ਜ਼ਿੰਮੇਵਾਰ ਕੱਲੀ ਸਰਕਾਰ ਨਹੀਂ ਹੈਗੀ, ਇਹ ਸਾਰੇ ਲੋਕ ਨੇ।
ਜੀ।
ਮੈਂ ਸ਼ਰੇਆਮ ਲਲਕਾਰ ਕਹਿ ਕੇ ਜਾ ਰਿਹਾ, ਐਸਜੀਪੀਸੀ ਕੱਲੀ ਨਹੀਂ ਹੈਗੀ, ਸਰਕਾਰ ਕੱਲੀ ਨਹੀਂ ਹੈਗੀ, ਇਹ ਜਿੰਨੇ ਪੰਥ ਦੋਖੀ ਨੇ ਇਹ ਸਾਰੇ ਨੇ।
ਧੰਨਵਾਦ ਜੀ, ਤੁਸੀਂ ਆਪਣਾ ਕੀਮਤੀ ਸਮਾਂ।
ਵਾਹਿਗੁਰੂ ਜੀ ਕਾ ਵਾਹਿਗੁਰੂ ਜੀ ਕੀ
ਵਾਹਿਗੁਰੂ ਜੀ ਕੀ ਫਤਿਹ।